ਅੱਜ ਦਾ ਦਿਨ ਵੀ ਸਾਡੇ ਵਾਸਤੇ ਬਹੁਤ ਖਾਸ ਹੈ। ਇਸ ਵਕਤ ਅਸੀਂ ਸਾਰੇ ਧਰਮਾਂ ਵਾਲੇ ਮਿਲ ਕੇ ਬੈਠੇ ਹਾਂ। ਸਾਡੇ ਨਾਲ ਸਵਾਮੀ ਰਾਜੇਸ਼ਵਰਾਨੰਦ ਜੀ ਨੇ, ਬਾਬਾ ਸੁਖਦੇਵ ਸਿੰਘ ਜੀ ਨੇ, ਫਾਦਰ ਵਿਲੀਅਮ ਜੀ ਨੇ, ਸਵਾਮੀ ਜੀ, ਫਿਰ ਅੱਗੇ ਸਾਡੇ ਕੋਲ ਸ਼ਾਹੀ ਇਮਾਮ ਪੰਜਾਬ, ਉਹਨਾਂ ਵੱਲੋਂ ਐਡਵੋਕੇਟ ਸਾਹਿਬ ਆਏ ਨੇ ਤੇ ਦਿਲਬਰ ਖਾਨ ਜੀ ਨੇ ਪਟਿਆਲਾ ਤੋਂ ਮੁਖੀ। ਸੋ ਅੱਜ ਆਪਾਂ ਸਾਰੇ ਧਰਮਾਂ ਵਾਲਿਆਂ ਨੇ ਬੈਠ ਕੇ ਇਸ ਗੱਲ ਦੇ ਉੱਤੇ ਚਰਚਾ ਕੀਤੀ ਹੈ ਕਿ ਜੋ ਸਪੈਸ਼ਲ ਐਕਟ ਪੰਜਾਬ ਦਾ ਬਣਨ ਜਾ ਰਿਹਾ ਹੈ, ਉਹਦੇ ਬਾਰੇ ਅਸੀਂ ਮਿਲੇ ਹਾਂ ਹੁਣੇ ਐਲ.ਕੇ. ਯਾਦਵ ਸਾਹਿਬ, ਜਿਨ੍ਹਾਂ ਦੀ ਕਿ ਡਿਊਟੀ ਲਗਾਈ ਗਈ ਹੈ ਮੁੱਖ ਮੰਤਰੀ ਸਾਹਿਬ ਵੱਲੋਂ ਇਹ ਸਾਰੇ ਪ੍ਰੋਜੈਕਟ ਨੂੰ ਕੋਆਰਡੀਨੇਟ ਕਰਨ ਵਾਸਤੇ। ਸੋ ਕਾਫੀ ਵਧੀਆ ਮਾਹੌਲ ਦੇ ਵਿੱਚ ਚਰਚਾ ਹੋਈ ਹੈ ਤੇ ਹੁਣ ਅਸੀਂ ਥੋੜ੍ਹੇ ਥੋੜ੍ਹੇ ਵਿਚਾਰ ਸਾਰਿਆਂ ਦੇ ਆਪ ਸੰਗਤਾਂ ਦੇ ਨਾਲ ਸਾਂਝੇ ਕਰਨ ਜਾ ਰਹੇ ਹਾਂ। ਸਵਾਮੀ ਰਾਜੇਸ਼ਵਰਾਨੰਦ ਜੀ, ਆਪ ਜੀ ਵਿਚਾਰ ਸਾਂਝੇ ਕਰਦੇ ਜੀ।
ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ ਜੀ। ਬਹੁਤ ਹੀ ਜਿਵੇਂ ਸਿੰਘ ਸਾਹਿਬ ਨੇ ਦੱਸਿਆ ਕਿ ਇੱਕ ਅੱਛਾ ਮਾਹੌਲ ਬਣਿਆ, ਪੰਜਾਬ ਸਰਕਾਰ ਨੇ ਇਨੀਸ਼ੀਏਟਿਵ ਲਿਆ ਹੈ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਔਰ ਜਿਤਨੇ ਵੀ ਧਾਰਮਿਕ ਗ੍ਰੰਥ ਨੇ, ਉਹਨਾਂ ਦੀ ਬੇਅਦਬੀ ਨਾ ਹੋਵੇ। ਅਸੀਂ ਜਿਨ੍ਹਾਂ ਗ੍ਰੰਥਾਂ ਤੋਂ ਸਿੱਖਦੇ ਹਾਂ ਜੀਵਨ ਜੀਣਾ, ਜਿਨ੍ਹਾਂ ਗ੍ਰੰਥਾਂ ਤੋਂ ਅਸੀਂ ਇਹ ਮੰਨਦੇ ਹਾਂ ਕਿ ਸਾਡੇ ਗੁਰੂ ਹਨ, ਸਾਨੂੰ ਸੇਧ ਦਿੰਦੇ ਹਨ, ਸਾਨੂੰ ਜੀਵਨ ਜੀਣਾ ਸਿਖਾਉਂਦੇ ਹਨ, ਉਹਨਾਂ ਦੀ ਬੇਅਦਬੀ ਜਦੋਂ ਹੁੰਦੀ ਹੈ ਤੇ ਹਰ ਇੱਕ ਇਨਸਾਨ ਦਾ ਦਿਲ ਜੋ ਹੈ ਉਹ ਤਾਰ-ਤਾਰ ਹੋ ਜਾਂਦਾ ਹੈ। ਕਿਸ ਤਰ੍ਹਾਂ ਇਹ ਬੇਅਦਬੀਆਂ ਤੋਂ ਉੱਪਰ ਉੱਠ ਸਕੀਏ, ਉੱਭਰ ਸਕੀਏ, ਉਸ ਦੇ ਲਈ ਜੋ ਮਾਹੌਲ ਬਣ ਰਿਹਾ ਹੈ, ਇਹਦੀ ਤਾਰੀਫ ਜਿੰਨੀ ਕੀਤੀ ਜਾਵੇ ਉਹ ਘੱਟ ਹੈ। ਬਹੁਤ ਚੰਗੀ ਗੱਲ ਹੈ। ਇਸ ਦੀ ਮੈਂ ਪੰਜਾਬ ਸਰਕਾਰ ਦੀ ਵੀ ਪ੍ਰਸ਼ੰਸਾ ਕਰਨਾ ਚਾਹੂੰਗਾ, ਧੰਨਵਾਦ ਕਰਨਾ ਚਾਹੂੰਗਾ ਔਰ ਸਭ ਤੋਂ ਜ਼ਿਆਦਾ ਧੰਨਵਾਦ ਹੈ ਜਿਹੜੇ ਇੱਕ ਸਿੰਘ ਬਹੁਤ ਹੀ ਲੰਬੇ ਵਕਤ ਤੋਂ ਜਿਹੜੇ ਇੱਕ ਭਾਈ ਗੁਰਜੀਤ ਸਿੰਘ ਜੀ ਖਾਲਸਾ, ਜੋ ਟਾਵਰ ਤੇ ਬੈਠ ਕੇ, ਜਿਨ੍ਹਾਂ ਦੇ ਮਨ ਵਿੱਚ ਰੋਸ ਸੀ, ਦੁੱਖ ਸੀ ਔਰ ਬੜਾ ਹੀ ਦੁਖੀ ਹਿਰਦੇ ਤੋਂ ਬੈਠੇ ਕਿ ਇਹ ਹੋਣਾ ਚਾਹੀਦਾ ਹੈ।
ਭਾਈ ਗੁਰਜੀਤ ਸਿੰਘ ਖਾਲਸਾ।
ਔਰ ਹੁਣ ਬਹੁਤ ਨਜ਼ਦੀਕ ਸਮਾਂ ਆ ਰਿਹਾ ਹੈ ਕਿ ਉਹਨਾਂ ਦੀ ਮਨ ਦੀ ਤਮੰਨਾ ਗੁਰੂ ਸਾਹਿਬ ਪੂਰੀ ਕਰਨਗੇ ਔਰ ਪੰਜਾਬ ਗਵਰਨਮੈਂਟ ਨੇ ਇਹ ਮੰਨ ਲਿਆ ਕਿ ਅਸੀਂ ਇਸ ਨੂੰ ਸਿਰੇ ਚੜ੍ਹਾਵਾਂਗੇ ਤਾਂ ਕਿ ਬੇਅਦਬੀਆਂ ਅੱਗੇ ਕਿਸੇ ਵੀ ਧਰਮ ਗ੍ਰੰਥ ਦੀਆਂ ਨਾ ਹੋ ਸਕਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਸਾਡੇ ਨਾਲ ਪਟਿਆਲਾ ਤੋਂ ਬਾਬਾ ਸੁਖਦੇਵ ਸਿੰਘ ਜੀ ਪਹੁੰਚੇ ਹੋਏ ਨੇ, ਨਾਨਕਸਰ ਵਾਲੇ। ਬਾਬਾ ਜੀ, ਅੱਜ ਦੀ ਇਸ ਮੀਟਿੰਗ ਬਾਰੇ ਆਪ ਜੀ ਦੋ ਲਫ਼ਜ਼ ਸਾਂਝੇ ਕਰਦੇ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਪਿਛਲੇ ਬੜੇ ਲੰਬੇ ਸਮੇਂ ਤੋਂ ਸਮਾਣੇ ਟਾਵਰ ਮੋਰਚੇ ਦੇ ਰੂਪ ਦੇ ਵਿੱਚ ਸੰਘਰਸ਼ ਚੱਲ ਰਿਹਾ ਹੈ, ਉਹ ਅੱਜ ਮੋਰਚੇ ਨੂੰ ਬੂਰ ਪੈਂਦਾ ਨਜ਼ਰ ਆ ਰਿਹਾ। ਸਾਡੇ ਬਹੁਤ ਸਤਿਕਾਰਯੋਗ ਭਾਈ ਗੁਰਪ੍ਰੀਤ ਸਿੰਘ, ਜਿਨ੍ਹਾਂ ਨੇ ਬੜੀਆਂ ਵੱਡੀਆਂ ਕੋਸ਼ਿਸ਼ਾਂ ਦੇ ਕਰਨ ਦੇ ਬਾਵਜੂਦ ਇਹ ਅੱਜ ਦਾ ਸਮਾਂ ਆਇਆ। ਅੱਜ ਸਾਡੀ ਐਲ.ਕੇ. ਯਾਦਵ ਸਾਹਿਬ ਨਾਲ ਮੀਟਿੰਗ ਹੋਈ ਹੈ, ਜਿਨ੍ਹਾਂ ਨੂੰ ਸੀਐਮ ਸਾਹਿਬ ਨੇ ਇਹ ਜ਼ਿੰਮੇਵਾਰੀ ਸੌਂਪੀ ਹੈ ਵੀ ਇਹ ਜਿਹੜਾ ਕਾਨੂੰਨ ਬਣਨਾ ਸਟੇਟ ਲੈਵਲ ਤੇ, ਵੀ ਉਹ ਸਾਰਾ ਉਹਨਾਂ ਨੇ ਦੇਖਣਾ ਔਰ ਉਹ ਪੰਜਾਬ ਲੋਕ ਸਭਾ ਤੱਕ ਉਹਨੂੰ ਪਹੁੰਚਾਉਣਾ। ਸੋ ਇਸ ਵਾਸਤੇ ਸਾਡੀ ਬੜੀ ਵਧੀਆ ਮਾਹੌਲ ਦੇ ਵਿੱਚ ਸਾਰੇ ਧਰਮਾਂ ਦੇ ਪੈਰੋਕਾਰ ਅਸੀਂ ਇਕੱਠੇ ਬੈਠ ਕੇ ਲੰਬੀ ਮੀਟਿੰਗ ਬੜੇ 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 ਵਧੀਆ ਮਾਹੌਲ ਦੇ ਵਿੱਚ ਇਹ ਮੀਟਿੰਗ ਹੋਈ ਹੈ। ਬੜੀਆਂ ਖੁੱਲ੍ਹ ਕੇ ਵਿਚਾਰਾਂ ਹੋਈਆਂ ਤੇ ਉਹਨਾਂ ਵਿਚਾਰਾਂ ਤੋਂ ਮਹਿਸੂਸ ਹੋ ਰਿਹਾ ਵੀ ਇਹ ਹੁਣ ਸਮਾਂ ਜਿਹੜਾ ਉਹ ਕਾਨੂੰਨ ਬਣਨ ਦਾ ਬਹੁਤ ਨੇੜੇ ਆ ਗਿਆ ਔਰ ਬਹੁਤ ਸ਼ਲਾਘਾਯੋਗ ਹੈ ਜੋ ਪੰਜਾਬ ਗੌਰਮੈਂਟ, ਸਿਆਣੇ ਕਹਿੰਦੇ ਦੇਰ ਆਏ ਦਰੁਸਤ ਆਏ। ਬੇਸ਼ੱਕ ਸਮਾਂ ਲੱਗ ਗਿਆ ਬਹੁਤ, ਇਹਦੇ ਵਿੱਚ ਨੁਕਸਾਨ ਵੀ ਬਹੁਤ ਵੱਡੇ ਵੱਡੇ ਨੁਕਸਾਨ ਹੋ ਗਏ, ਪਰ ਫਿਰ ਵੀ ਚਲੋ ਇੰਨੇ ਸਮੇਂ ਬਾਅਦ ਜੇ ਇਹ ਸਾਡੀ ਪੰਜਾਬ ਸਰਕਾਰ ਇਸ ਕਾਨੂੰਨ ਦੇ ਪੱਖ ਵਿੱਚ ਆਈ ਹੈ ਤੇ ਹੁਣ ਮੈਂ ਨਾਲ ਇੱਕ ਬੇਨਤੀ ਕਰੂੰਗਾ ਵੀ ਜਿੰਨਾ ਵੀ ਜਲਦੀ ਹੋ ਸਕੇ, ਕਿਉਂਕਿ ਸਾਨੂੰ ਭਾਈ ਗੁਰਜੀਤ ਸਿੰਘ ਦੇ ਜੀਵਨ ਦਾ ਬਹੁਤ ਫਿਕਰ ਹੈ ਤੇ ਉਹਨਾਂ ਦਾ ਜੀਵਨ ਇੱਕ ਇੱਕ ਮਿੰਟ ਹੈ ਜਿਹੜਾ ਉਹ ਬਹੁਤ ਔਖੇ ਸਮੇਂ ਚੋਂ ਲੰਘ ਰਿਹਾ। ਸੋ ਇਸ ਵਾਸਤੇ ਇਹ ਜਿੰਨਾ ਵੀ ਜਲਦੀ ਹੋ ਸਕੇ ਕਾਨੂੰਨ ਦਾ ਰੂਪ ਦਿੱਤਾ ਜਾਵੇ ਤੇ ਇਹਨੂੰ ਲਾਗੂ ਕੀਤਾ ਜਾਵੇ। ਸੋ ਇਹ ਸਮਾਂ ਹੁਣ ਲੱਗਦਾ ਬਹੁਤ ਨੇੜੇ ਆ ਗਿਆ। ਸਤਿਗੁਰ ਸੱਚੇ ਪਾਤਸ਼ਾਹ ਦੀ ਕਿਰਪਾ ਹੋਈ ਹੈ। ਇਹ ਸਾਰੀ ਮਿਹਨਤ ਸਾਡੇ ਬਹੁਤ ਸਤਿਕਾਰਯੋਗ ਭਾਈ ਗੁਰਪ੍ਰੀਤ ਸਿੰਘ ਜੀ ਦੇ ਸਿਰ ਨੂੰ ਜਾਂਦੀ ਹੈ, ਮੱਥੇ ਨੂੰ ਜਾਂਦੀ ਹੈ ਸਿਹਰਾ। ਸੋ ਇਹਨਾਂ ਦੇ ਵੀ ਅਸੀਂ ਬਹੁਤ ਧੰਨਵਾਦੀ ਹਾਂ, ਪੰਜਾਬ ਸਰਕਾਰ ਦੇ ਵੀ ਬਹੁਤ ਧੰਨਵਾਦੀ ਹਾਂ ਔਰ KL Yadav ਸਾਹਿਬ ਦੇ ਵੀ ਅਸੀਂ ਬਹੁਤ ਧੰਨਵਾਦੀ ਹਾਂ, ਕਿਉਂਕਿ ਉਹ ਇੱਕ ਪਰਿਵਾਰ ਦੀ ਤਰ੍ਹਾਂ ਸਾਡੇ ਨਾਲ ਬਿਹੇਵ ਕਰ ਰਹੇ ਆ, ਵਰਤਾਓ ਕਰ ਰਹੇ ਆ, ਵਿਚਾਰਾਂ ਸੁਣ ਰਹੇ ਆ। ਬੜਾ ਠਰਮੇ ਦੇ ਨਾਲ ਉਹਨਾਂ ਨੇ ਸਾਡੇ ਇਕੱਲੇ ਇਕੱਲੇ ਤੋਂ ਵਿਚਾਰਾਂ ਸੁਣੀਆਂ, ਪੁੱਛੀਆਂ। ਸੋ ਅੱਜ ਦਾ ਜਿਹੜਾ ਦਿਨ ਹੈ, ਇਹ ਬਿਲਕੁਲ ਕੋਈ ਸ਼ੱਕ ਨਹੀਂ, ਭਾਈ ਗੁਰਪ੍ਰੀਤ ਸਿੰਘ ਦੇ ਕਹਿਣ ਤਰ੍ਹਾਂ ਕਿ ਅੱਜ ਇਤਿਹਾਸਕ ਦਿਨ ਹੈ, ਅੱਜ ਬੜਾ ਵੱਡਾ ਦਿਨ ਹੈ ਸਾਡੇ ਵਾਸਤੇ ਕਿ ਇਹ ਜਿਹੜਾ ਸਾਡਾ ਮੋਰਚਾ ਹੈ ਇਹ ਅੰਤਮ ਮੰਜ਼ਿਲ ਵਾਲੇ ਪਾਸੇ ਨੂੰ ਵਧ ਰਿਹਾ।
ਫਤਿਹ।
ਸੋ ਇੰਨੀਆਂ ਬੇਨਤੀਆਂ ਕਰਦਾ ਹੋਇਆ ਮੈਂ ਖਿਮਾ ਦਾ ਜਾਚਕ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਫਤਿਹ। ਬਾਬਾ ਸੁਖਦੇਵ ਸਿੰਘ ਜੀ ਨੇ ਬੜੇ ਹੀ ਦਿਲ ਨੂੰ ਟੁੰਬਣ ਵਾਲੇ ਜਿਹੜੇ, ਕਿਉਂਕਿ ਉਹ ਪਹਿਲੇ ਦਿਨ ਤੋਂ ਮੋਰਚੇ ਨਾਲ ਜੁੜੇ ਹੋਏ ਨੇ ਤੇ ਇਸ ਮੋਰਚੇ ਦੀ ਗੱਲ ਬਹੁਤ ਸਾਰੀਆਂ ਸਟੇਜਾਂ ਤੇ ਬਾਹਰ ਜਾ ਕੇ ਵੀ ਉਹਨਾਂ ਨੇ ਕੀਤੀ ਤੇ ਅੱਜ ਸੱਚਮੁੱਚ ਇੱਕ ਇਤਿਹਾਸਕ ਦਿਹਾੜਾ ਬਣ ਗਿਆ ਕਿ ਆਪਾਂ ਸਾਰੇ ਏਕ ਪਿਤਾ ਏਕਸ ਕੇ ਹਮ ਬਾਰਕ ਤੂੰ ਮੇਰਾ ਗੁਰਹਾਈ। ਸੋ ਸਾਡੇ ਨਾਲ ਕੈਥੋਲਿਕ ਚਰਚ ਤੋਂ, ਈਸਾਈ ਭਾਈਚਾਰੇ ਤੋਂ ਵਿਲੀਅਮ ਸਹੋਤਾ ਜੀ ਪਹੁੰਚੇ ਨੇ ਤੇ ਅਸੀਂ ਉਹਨਾਂ ਦਾ ਧੰਨਵਾਦ ਵੀ ਕਰਦੇ ਹਾਂ। ਬੜੀ ਦੂਰੋਂ ਚੱਲ ਕੇ ਆਏ ਨੇ, ਗੁਰਦਾਸਪੁਰੋਂ ਇਹਨਾਂ ਦੀ ਡਿਊਟੀ ਲੱਗੀ ਸੀ ਤੇ ਅੱਜ ਦੀ ਜਿਹੜੀ ਮੀਟਿੰਗ ਹੋਈ ਹੈ, ਜਿਹੜੀ ਕਾਨੂੰਨ ਬਾਰੇ ਗੱਲ ਹੋਈ ਹੈ, ਅਸੀਂ ਚਾਹਾਂਗੇ ਕਿ ਤੁਸੀਂ ਵੀ ਉਹਦੇ ਬਾਰੇ ਆਪਣੇ ਵਿਚਾਰ ਦਿਓ ਜੀ।
ਸਭ ਤੋਂ ਪਹਿਲਾਂ ਮੈਂ ਸਾਰਿਆਂ ਨੂੰ ਜੈ ਯਿਸੂ ਮਸੀਹ ਦੀ ਬੋਲਦਾ ਹਾਂ। ਔਰ ਅੱਜ ਜੋ ਸਾਡੇ ਇੱਥੇ ਮੀਟਿੰਗ ਹੋਈ ਹੈ ਸਰਵ ਧਰਮ ਸੰਮੇਲਨ ਦੀ, ਮੈਂ ਗੱਲ ਕਰਦਾ ਹਾਂ ਕਿ ਸਾਰੇ ਧਰਮਾਂ ਦੇ ਵਿੱਚ ਜੋ ਪਿਆਰ ਦੀ ਗੱਲ ਕੀਤੀ ਗਈ, ਸਭ ਤੋਂ ਪਹਿਲਾਂ ਬੜੇ ਪਿਆਰ ਦੇ ਨਾਲ ਅਸੀਂ ਇੱਕ ਦੂਜੇ ਨੂੰ ਸਤਿਕਾਰ ਕੀਤਾ ਹੈ, ਮਿਲੇ ਹਾਂ। ਔਰ ਜੋ ਇਹ ਕਾਨੂੰਨ ਬਣਨ ਲਈ ਜਾ ਰਿਹਾ ਹੈ ਪੰਜਾਬ ਦੇ ਵਿੱਚ, ਪੰਜਾਬ ਸਟੇਟ ਦੇ ਵਿੱਚ, ਮੈਂ ਬਹੁਤ ਬਹੁਤ ਅਪਰੀਸ਼ੀਏਟ ਕਰਦਾ ਹਾਂ, ਸ਼ਲਾਘਾ ਕਰਦਾ ਹਾਂ ਕਿ ਜੋ ਬੇਅਦਬੀ ਕਰਦੇ ਲੋਕ ਹਨ ਉਹਨਾਂ ਨੂੰ ਸਖਤ ਤੋਂ ਸਖਤ ਜੋ ਸਜ਼ਾ ਦਿੱਤੀ ਜਾਵੇ, ਤਾਂ ਜੋ ਕਿਸੇ ਵੀ ਧਰਮ ਦੇ ਜੋ ਵੀ ਅਸੀਂ ਸਾਰੇ ਲੋਕ ਹਾਂ ਕੋਈ ਠੇਸ ਨਾ ਪਹੁੰਚੇ ਔਰ ਸਾਰੇ ਧਰਮ ਦੇ ਵਿੱਚ ਆਪਸੀ ਪਿਆਰ, ਸ਼ਾਂਤੀ, ਏਕਤਾ ਬਣੀ ਰਵੇ। ਇਹ ਸਾਡਾ ਸਾਰਿਆਂ ਦਾ ਇੱਕ ਸਾਂਝਾ ਮਸਲਾ ਹੈ, ਮਾਮਲਾ ਹੈ। ਔਰ ਮੈਂ ਧੰਨਵਾਦ ਕਰਦਾ ਹਾਂ ਪੰਜਾਬ ਸਰਕਾਰ, ਸਾਡੇ ਬਹੁਤ ਹੀ ਹਰਮਨ ਪਿਆਰੇ ਜੋ ਚੀਫ ਮਿਨਿਸਟਰ ਸਰਦਾਰ Bhagwant Singh Maan ਜੀ, ਜਿਨ੍ਹਾਂ ਨੇ ਇਹ ਗੱਲ ਨੂੰ ਬੜੇ ਵਧੀਆ ਤਰੀਕੇ ਨਾਲ ਸੁਣਿਆ ਹੈ ਔਰ ਇਹਦੇ 'ਤੇ ਵਿਚਾਰ ਵੀ ਕੀਤਾ ਹੈ ਔਰ ਡਿਊਟੀ ਵੀ ਲਗਾਈ ਹੈ ਮੇਨ ਜੋ ਆਫੀਸਰ ਸਨ ਕਿ ਇੱਕ ਅੱਛਾ ਕਾਨੂੰਨ ਬਣਿਆ ਜਾਵੇ ਤਾਂ ਜੋ ਪੰਜਾਬ ਦੇ ਵਿੱਚ ਅਮਨ ਸ਼ਾਂਤੀ ਪੈਦਾ ਹੋ ਜਾਵੇ। ਔਰ ਮੈਂ ਵਿਸ਼ੇਸ਼ ਕਰਕੇ ਆਪਣੇ ਗੁਰਸਿੱਖ ਨੂੰ ਯਾਦ ਕਰਦਾ ਹਾਂ, ਗੁਰਮੀਤ ਸਿੰਘ, ਗੁਰਜੀਤ ਸਿੰਘ ਖਾਲਸਾ ਜੀ ਯਾਦ ਕਰਦਾ ਹਾਂ ਖਾਸ ਕਰਕੇ।
ਗੁਰਜੀਤ ਸਿੰਘ ਖਾਲਸਾ, ਹਾਂਜੀ, ਗੁਰਜੀਤ ਸਿੰਘ ਖਾਲਸਾ ਜੀ,
ਉਹਨਾਂ ਦੀ ਇੱਕ ਬਹੁਤ ਵਧੀਆ ਸੋਚ ਹੈ। ਦੇਖੋ ਕਿੰਨੀ ਮਿਹਨਤ ਔਰ ਕਿੰਨਾ ਕੁਰਬਾਨੀ ਹੈ। ਇੱਕ ਮੈਂ ਸਮਝਦਾ ਹਾਂ ਇਸ ਅ ਗ੍ਰੇਟ ਸੈਕਰੀਫਾਈਸ ਕਿ ਲਾਸਟ 2 ਮੰਥਸ ਹੈ ਨਾ, 2 ਮਹੀਨੇ, 8 ਮੰਥਸ ਓਵਰ ਕਿ ਉਹਨਾਂ ਦੇ ਇੱਕ ਗ੍ਰੇਟ ਸੈਕਰੀਫਾਈਸ ਕਿ ਭੁੱਖੇ ਭਾਣੇ ਰਹਿ ਕੇ ਔਰ ਸਾਰਿਆਂ ਨੂੰ ਇੱਕ ਅੱਛਾ ਇੱਕ ਨਮੂਨਾ ਦੇ ਰਹੇ ਹਨ ਕਿ ਦੇਖੋ ਸਾਡੇ ਸਾਰਿਆਂ ਦੇ ਲਈ ਇਹ ਕਾਨੂੰਨ ਬਣਨਾ ਬਹੁਤ ਜ਼ਰੂਰੀ ਹੈ।
8 ਮੰਥਸ।
ਤੋ ਮੈਂ ਇੱਕ ਵਾਰ ਸਾਰੇ ਆਪਣੇ ਜਿੰਨੇ ਵੀ ਧਰਮਾਂ ਦੇ ਅਸੀਂ ਆਗੂ ਬੈਠੇ ਹਾਂ, ਸਾਰਿਆਂ ਨੂੰ ਮੈਂ ਵਧਾਈ ਵੀ ਦਿੰਦਾ ਹਾਂ। ਔਰ ਇੱਕ ਸਾਡਾ ਪੰਜਾਬ ਦੇ ਵਿੱਚ ਪੈਗਾਮ ਵੀ ਹੈ ਕਿ ਆਓ ਅਸੀਂ ਸਾਰੇ ਮਿਲ ਕੇ ਇਸ ਕਾਨੂੰਨ ਨੂੰ ਬਣਾਉਣ ਦੇ ਵਿੱਚ ਆਪਣਾ ਆਪਣਾ ਜ਼ਰੂਰ ਇੱਕ ਛੋਟਾ ਮੈਸੇਜ ਤੁਸੀਂ WhatsApp ਦੇ ਰਾਹੀਂ ਜਾਂ Facebook ਦੇ ਰਾਹੀਂ ਜਾਂ ਕੋਈ ਸੋਸ਼ਲ ਮੀਡੀਆ ਦੇ ਰਾਹੀਂ ਤੁਸੀਂ ਪਾਓ ਕਿ ਅਸੀਂ ਐਗਰੀ ਹਾਂ ਇਸ ਕਾਨੂੰਨ ਬਣੇ, ਤਾਂ ਜੋ ਕਿਸੇ ਵੀ ਧਰਮ ਸਥਾਨ ਦੇ ਵਿੱਚ ਅਜਿਹੀ ਬੇਅਦਬੀ ਨਾ ਹੋਵੇ। ਸਾਰਿਆਂ ਨੂੰ ਜੈ ਯਿਸੂ ਮਸੀਹ।
ਬਹੁਤ ਵਧੀਆ ਢੰਗ ਦੇ ਨਾਲ ਫਾਦਰ ਵਿਲੀਅਮ ਉਹਨਾਂ ਨੇ ਆਪਣੇ ਵਿਚਾਰ ਰੱਖੇ ਨੇ। ਪੰਜਾਬ ਸਾਰਿਆਂ ਦਾ ਸਾਂਝਾ ਹੈ, ਇਹ ਧਰਤੀ ਹੀ ਇੱਦਾਂ ਦੀ ਹੈ। ਅਸੀਂ ਗੱਲ ਜਦੋਂ ਆਰੰਭ ਕਰਦੇ ਹਾਂ ਤੇ ਸਾਨੂੰ ਮਹਿਸੂਸ ਹੁੰਦਾ ਕਿ ਗੁਰੂ ਨਾਨਕ ਸਾਹਿਬ ਜੀ ਦੇ ਇੱਕ ਪਾਸੇ ਭਾਈ ਬਾਲਾ ਜੀ ਬੈਠੇ ਨੇ, ਇੱਕ ਪਾਸੇ ਭਾਈ ਮਰਦਾਨਾ ਜੀ ਬੈਠੇ ਨੇ। ਤੇ ਇਹ ਜੋੜੀ ਜਿਹੜੀ ਹੈ ਉਦੋਂ ਤੋਂ ਚੱਲੀ ਆ ਰਹੀ ਹੈ। ਮੈਨੂੰ ਯਾਦ ਹੈ ਕਿ ਸ਼ਾਹੀ ਇਮਾਮ ਸਾਹਿਬ ਨੇ ਉਸ ਦਿਨ 25 ਤਰੀਕ ਨੂੰ ਜਿੱਦਣ ਉਹਨਾਂ ਨੇ ਸੰਬੋਧਨ ਕੀਤਾ ਹੈ ਸਰਬ ਧਰਮ ਸੰਮੇਲਨ ਦੇ ਵਿੱਚ, ਤੇ ਇੱਥੋਂ ਹੀ ਗੱਲ ਆਰੰਭ ਕੀਤੀ ਸੀ। ਸੋ ਸਾਡਾ ਪੰਜਾਬ ਇਹਦੀ ਕੋਈ ਰੀਸ ਕਰ ਹੀ ਨਹੀਂ ਸਕਦਾ, ਪਰ ਇਹ ਜਿਹੜਾ ਕਲੰਕ ਬੇਅਦਬੀਆਂ ਦਾ ਸਾਡੇ ਮੱਥੇ ਤੇ ਲੱਗਿਆ ਹੋਇਆ, ਇਹਨੂੰ ਧੋਣ ਵਾਸਤੇ ਇਹ ਕਾਰਜ ਬੜਾ ਜ਼ਰੂਰੀ ਸੀਗਾ। ਸਾਡੇ ਨਾਲ ਸਵਾਮੀ ਕੇਸ਼ਵਾਨੰਦ ਜੀ ਉਹ ਵੀ ਆਏ ਹੋਏ ਨੇ।
जय गोपाल। मैं गौ माता से प्रार्थना करता हूं कि जो इस समय भाई गुरजीत सिंह खालसा जी हैं, जो इस समय एक संघर्ष कर रहे हैं, परमात्मा उनको दीर्घायु दे, क्योंकि वो जो संघर्ष कर रहे हैं वो किसी एक धर्म के लिए नहीं, वो सभी धर्मों के लिए संघर्ष कर रहे हैं। तो सभी धर्मों के जितने भी संत हैं, महात्मा हैं, साधु हैं, महापुरुष हैं, उनका सभी का एक उनके लिए एक प्रार्थना रहेगी कि उनको दीर्घ आयु प्राप्त हो और सरकार जल्द से जल्द इस पे कार्रवाई करे, क्योंकि ये किसी एक धर्म के लिए नहीं है, ये सभी धर्मों के लिए है। और जैसे पहले भी पंजाब में हमारे सिख गुरुओं ने तिलक और जनेऊ के रक्षा के लिए कार्य किया था, उसी प्रकार से आज भी वो सिख भाई हमारे सभी के धर्मों के लिए कार्य कर रहे हैं। परमात्मा उनको दीर्घायु दे और खूब सारी शक्ति प्रदान करे। जय गौ माता, जय गोपाल।
ਸੋ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਜੋ ਤਿਲਕ ਜੰਜੂ ਰਾਖਾ ਪ੍ਰਭ ਤਾ ਕਾ ਕੀਨੋ ਵੱਡੋ ਕਲੂ ਮੈਂ ਸਾਕਾ, ਸੋ ਉਸ ਸਾਕੇ ਨੂੰ ਵੀ ਯਾਦ ਕੀਤਾ ਤੇ ਮੈਂ ਸਮਝਦਾ ਕਿ ਭਾਈ ਗੁਰਜੀਤ ਸਿੰਘ ਖਾਲਸਾ ਵਾਸਤੇ ਇੱਕ ਬੜੀ ਮਾਣ ਦੀ ਗੱਲ ਹੋਏਗੀ ਕਿ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਉਸ ਮਹਾਨ ਕੁਰਬਾਨੀ ਦੇ ਨਾਲ ਉਹਨਾਂ ਦੇ ਸੰਘਰਸ਼ ਨੂੰ ਜੋੜ ਕੇ ਦੇਖਿਆ ਜਾ ਰਿਹਾ। ਸੋ ਸਾਡੇ ਨਾਲ ਮੁਹੰਮਦ ਸਲੀਮ ਸਾਹਿਬ ਐਡਵੋਕੇਟ ਸਾਹਿਬ ਮੌਜੂਦ ਨੇ, ਸਾਡੇ ਸ਼ਾਹੀ ਇਮਾਮ ਪੰਜਾਬ, ਜਿਹੜੇ ਕਿ ਸਾਡੇ ਉਸ ਦਿਨ ਵਿਸ਼ੇਸ਼ ਰੂਪ ਵਿੱਚ ਪਹੁੰਚੇ ਸਨ ਸਮਾਣਾ ਮੋਰਚੇ ਦੇ ਉੱਤੇ। ਉਹਨਾਂ ਵੱਲੋਂ ਇਹਨਾਂ ਦੀ ਡਿਊਟੀ ਲਗਾਈ ਗਈ ਹੈ, ਮੁਹੰਮਦ ਸਲੀਮ ਸਾਹਿਬ ਦੀ ਤੇ ਨਾਲ ਦਿਲਬਰ ਖਾਨ ਜੀ ਦੀ। ਸੋ ਸਲੀਮ ਸਾਹਿਬ, ਤੁਸੀਂ ਅੱਜ ਦੀ ਮੀਟਿੰਗ ਬਾਰੇ, ਜਿਹੜਾ ਅੱਜ ਸਟੇਟ ਐਕਟ ਦੇ ਬਾਰੇ ਚਰਚਾ ਹੋਈ ਹੈ, ਆਪਣੇ ਵਿਚਾਰ ਸਾਂਝੇ ਕਰਦੇ ਜੀ।
ਆਉਜ਼ੁਬਿਲਲਾਹਿ ਮਿਨਸ਼ੈਤਾਨਿਰਰਜੀਮ, ਬਿਸਮਿਲ੍ਲਾਹਿਰਰਹਿਮਾਨਿਰਰਹੀਮ। ਜਦ ਇਹ ਮੀਟਿੰਗ ਦੀ ਕਾਲ ਮੈਨੂੰ ਪਤਾ ਲੱਗੀ ਵੀ ਸਰਕਾਰ ਨੇ ਇਹ ਮੀਟਿੰਗ ਰੱਖੀ ਹੈ ਕਿ ਬੇਅਦਬੀਆਂ ਦੀ ਜਿਹੜੀ ਹੋ ਰਹੀ ਹੈ, ਰੈਗੂਲਰ ਬੇਅਦਬੀਆਂ ਹੋ ਰਹੀਆਂ ਨੇ, ਕਦੇ ਗੁਰਦੁਆਰਾ ਸਾਹਿਬ 'ਚ ਹੋ ਰਹੀ ਹੈ, ਕਦੇ ਮੰਦਰ 'ਚ ਹੋ ਰਹੀ ਹੈ, ਕਦੇ ਮਸਜਿਦ 'ਚ ਹੋ ਰਹੀ ਹੈ, ਕੁਰਾਨ ਦੇ ਨਾਲ ਹੋ ਰਹੀ ਹੈ, ਤਾਂ ਦਿਲ ਬਹੁਤ ਦੁਖਦੇ ਸੀ, ਬਹੁਤ ਪੰਜਾਬ ਦੇ ਵਿੱਚ ਗੁੱਸਾ ਸੀ। ਲੇਕਿਨ ਇੱਕ ਮਹਾਨ ਪੁਰਸ਼ ਨੇ ਜੋ ਇਹ ਕੁਰਬਾਨੀ ਦਿੱਤੀ ਹੈ, ਜੋ 266 ਦਿਨ ਤੋਂ ਇੱਕ ਵੱਡੀ ਕੁਰਬਾਨੀ ਦੇ ਲਈ ਉੱਪਰ ਚੜ੍ਹੇ ਬੈਠੇ ਹਨ, ਉਹਨਾਂ ਨੇ ਇਹ ਮਰਨ ਵਰਤ ਰੱਖਿਆ ਹੈ ਕਿ ਇਹ ਜਦ ਤੱਕ ਕਾਨੂੰਨ ਨਹੀਂ ਬਣਦਾ, ਇਹਨਾਂ ਨੂੰ ਰੋਕਥਾਮ ਨਹੀਂ ਹੁੰਦੀ, ਮੈਂ ਨਹੀਂ ਆਉਣਾ। ਇਹ ਵੱਡੀ ਕੁਰਬਾਨੀ ਦੀ ਜਿੱਤ ਹੈ ਕਿ ਅੱਜ ਸਰਕਾਰ ਨੇ ਇਹ ਫੈਸਲਾ ਕੀਤਾ ਹੈ ਕਿ ਇਹ ਕਾਨੂੰਨ ਬਣਾਇਆ ਜਾਵੇ ਤਾਂ ਕਿ ਹਮੇਸ਼ਾ ਲਈ ਇਹ ਜਿਹੜੇ ਬੇਅਦਬੀਆਂ ਹੋ ਰਹੀਆਂ ਨੇ, ਇਹਨਾਂ ਨੂੰ ਰੋਕਿਆ ਜਾਵੇ। ਮੈਂ ਬਹੁਤ ਖੁਸ਼ ਹਾਂ ਕਿ ਅੱਜ ਯਾਦਵ ਸਾਹਿਬ ਨੇ ਮੀਟਿੰਗ ਲਈ, ਡਾਇਰੈਕਟਰ ਸਾਹਿਬ ਨੇ, ਤੇ ਉਹ ਮੀਟਿੰਗ ਦੇ ਵਿੱਚ ਸਾਨੂੰ ਲੱਗਦਾ ਸੀ ਕਿ ਭਰਾਵਾਂ ਦੀ ਤਰ੍ਹਾਂ ਸਾਰੇ ਅਸੀਂ ਬੈਠੇ ਸੀ ਤੇ ਸਾਰਿਆਂ ਨੇ ਇਹ ਬੜੇ ਅੱਛੇ ਵਿਚਾਰ ਰੱਖੇ ਤੇ ਉਹ ਵਿਚਾਰਾਂ ਦੇ ਨਾਲ ਉਹ ਕਾਨੂੰਨ ਬਹੁਤ ਅੱਛਾ ਬਣੇ। ਔਰ ਅਸੀਂ ਨਾਲ ਸਾਰੇ ਭਰਾਵਾਂ ਨੇ ਇਹ ਵੀ ਕਿਹਾ ਕਿ ਸੋਸ਼ਲ ਮੀਡੀਆ ਤੇ ਜੋ ਗੰਦ ਪ੍ਰਚਾਰ ਚੱਲ ਰਿਹਾ ਇੱਕ ਦੂਜੇ ਦੇ ਖਿਲਾਫ, ਉਹ ਨਹੀਂ ਹੋਣਾ ਚਾਹੀਦਾ। ਉਹਨਾਂ ਦੇ ਖਿਲਾਫ ਵੀ ਕਾਰਵਾਈ ਹੋਵੇ ਤਾਂ ਕਿ ਪੰਜਾਬ ਦੇ ਵਿੱਚ ਅਮਨ ਰਹੇ। ਪੰਜਾਬ ਦੇ ਵਿੱਚ ਅਮਨ ਰਹੇਗਾ ਤੇ ਭਾਈਚਾਰਾ ਰਹੇਗਾ ਤਾਂ ਇਹਦੀ ਤਰੱਕੀ ਹੋਏਗੀ। ਸਿੱਖ ਧਰਮ ਦੇ ਵਿੱਚ ਇੱਥੇ ਮੈਜੋਰਟੀ ਹੈ। ਸਿੱਖ ਧਰਮ ਨੇ ਹਮੇਸ਼ਾ ਮਾਨਵਤਾ ਦੀ ਗੱਲ ਕੀਤੀ ਹੈ, ਇਨਸਾਨੀਅਤ ਦੀ ਗੱਲ ਕੀਤੀ ਹੈ, ਉਹਨੂੰ ਲੈ ਕੇ ਅੱਗੇ ਚੱਲੇ ਹਨ। ਤੇ ਇਹ ਮੈਂ ਮੰਨਦਾ ਕਿ ਸਭ ਤੋਂ ਵੱਡੀ ਕੁਰਬਾਨੀ ਉਸ ਮਹਾਂਪੁਰਸ਼ ਦੀ ਹੈ ਜੋ ਹਜੇ ਵੀ ਆਪਣੀ ਜ਼ਿੰਦਗੀ ਨਾਲ ਖੇਡ ਰਿਹਾ ਹੈ, ਲੇਕਿਨ ਦ੍ਰਿੜ ਵਿਸ਼ਵਾਸ ਨਾਲ ਕਿ ਜਦ ਤੱਕ ਕਾਨੂੰਨ ਨਹੀਂ ਬਣਦਾ ਮੈਂ ਉਤਰਨਾ ਨਹੀਂ। ਇਹ ਬਹੁਤ ਮਹਾਨ ਪੁਰਸ਼ ਦੀ ਗੱਲ ਹੈਗੀ ਹੈ। ਮੈਂ ਉਹਨੂੰ ਦੁਆ ਕਰਦਾ ਕਿ ਰੱਬ ਉਹਨਾਂ ਦੀ ਜ਼ਿੰਦਗੀ ਲੰਬੀ ਕਰੇ ਤੇ ਉਹਨਾਂ ਦੀ ਇਹ ਕਾਮਨਾ ਨੂੰ ਕੁਛ ਕੁ ਦਿਨਾਂ ਦੇ ਵਿੱਚ ਪੂਰਾ ਕਰੇ ਤਾਂ ਕਿ ਪੰਜਾਬ ਦੇ ਵਿੱਚ ਅਮਨ ਅਮਾਨ ਹੋਵੇ ਔਰ ਇਹ ਜਿਹੜੀਆਂ ਬੇਅਦਬੀਆਂ ਹੁੰਦੀਆਂ ਨੇ, ਇਹਦੇ ਲਈ ਸਖਤ ਕਾਨੂੰਨ ਬਣ ਕੇ ਲੋਕ ਇੱਧਰ ਬੇਅਦਬੀ ਕਰਨ ਵੱਲ ਸੋਚਣ ਵੀ ਨਾ। ਧੰਨਵਾਦ ਸਾਰੇ ਭਰਾਵਾਂ ਦਾ।
ਜਿੱਥੇ ਇਹ ਸਟੇਟ ਐਕਟ ਜਿਹੜਾ ਆ ਬੇਅਦਬੀਆਂ ਕਰਨ ਵਾਲਿਆਂ ਨੂੰ ਨਕੇਲ ਪਾਏਗਾ, ਨੱਥ ਪਾਏਗਾ, ਉੱਥੇ ਮੈਂ ਸਮਝਦਾ ਕਿ ਇਹਦੇ ਨਾਲ ਇੱਕ ਸਾਡੀ ਭਾਈਚਾਰਕ ਸਾਂਝ ਬੜੀ ਮਜ਼ਬੂਤ ਹੋਈ ਹੈ, ਜੋ ਅੱਜ ਅਸੀਂ ਮਹਿਸੂਸ ਕੀਤਾ, ਸਾਰੇ ਆਪਾਂ ਇਕੱਠੇ ਬੈਠੇ ਹਾਂ। ਤੇ ਮੈਨੂੰ ਲੱਗਦਾ ਮੀਟਿੰਗ ਤਾਂ ਅਸੀਂ ਸੋਚਿਆ ਸੀ ਅੱਧੇ ਘੰਟਾ ਚੱਲੇਗੀ, ਪਰ ਉਹ ਕਰੀਬ 1.5 ਘੰਟਾ ਮੀਟਿੰਗ ਚੱਲੀ ਹੈ। ਅਸੀਂ ਸਾਰਿਆਂ ਨੇ ਖੁੱਲ੍ਹ ਕੇ ਚਰਚਾ ਕੀਤੀ ਹੈ। ਤੇ ਦਿਲਬਰ ਖਾਨ ਜੀ, ਜਿਹੜੇ ਕਿ ਸ਼ਾਹੀ ਇਮਾਮ ਸਾਹਿਬ ਦੇ ਵੱਲੋਂ ਪਟਿਆਲਾ ਦੇ ਜ਼ਿਲ੍ਹਾ ਅਧਿਅਕਸ਼ ਲਗਾਏ ਹੋਏ ਨੇ, ਸੋ ਉਹ ਵੀ ਪਹੁੰਚੇ ਨੇ। ਇਹਨਾਂ ਦੇ ਮਨ 'ਚ ਵੀ ਬੜੀ ਭਾਵਨਾ ਹੈ, ਸਾਡੇ ਮੋਰਚੇ ਦੇ ਨਾਲ ਕਈ ਵਾਰੀ ਆ ਚੁੱਕੇ ਨੇ, ਉੱਥੇ ਸਟੇਜ ਤੇ ਵੀ ਬੋਲ ਚੁੱਕੇ ਨੇ। ਸੋ ਇਹਨਾਂ ਦੇ ਪਾਸੋਂ ਦਿਲਬਰ ਜੀ, ਤੁਹਾਡੇ ਮਨ ਦੇ ਵਿੱਚ ਇਸ ਵੇਲੇ ਕੀ ਭਾਵਨਾ ਆ ਰਹੀ ਹੈ ਕਿ ਇਹ ਹੁਣ ਆਪਾਂ ਆਪਣੀ ਉਸ ਮੰਜ਼ਿਲ ਦੇ ਬੜੀ ਨਜ਼ਦੀਕ ਪਹੁੰਚ ਗਏ ਹਾਂ ਜੋ ਆਪਾਂ ਮੰਗ ਕਰਦੇ ਪਏ ਸੀ, ਸਰਕਾਰ ਹੁਣ ਉਹਦੇ ਤੇ ਰਾਜ਼ੀ ਹੋ ਗਈ ਹੈ ਤੇ ਕਾਨੂੰਨ ਦਾ ਖਰੜਾ ਵੀ ਲਗਭਗ ਹੁਣ ਤਿਆਰ ਹੈ ਜੀ?
ਬਿਸਮਿਲ੍ਲਾਹਿਰਰਹਿਮਾਨਿਰਰਹੀਮ। ਪਹਿਲਾਂ ਤਾਂ ਮੈਂ ਭਾਈ ਗੁਰਜੀਤ ਸਿੰਘ ਖਾਲਸਾ ਨੂੰ ਮੁਬਾਰਕਬਾਦ ਦਿੰਦਾ ਔਰ ਉਸ ਤੋਂ ਬਾਅਦ ਉਹਨਾਂ ਦੀ ਮਾਤਾ ਨੂੰ, ਜਿਨ੍ਹਾਂ ਨੇ ਐਡਾ ਇੱਕ ਯੋਧਾ ਪੈਦਾ ਕਰਕੇ ਸਭ ਧਰਮਾਂ ਦੇ ਧਾਰਮਿਕ ਗ੍ਰੰਥਾਂ ਦੇ ਲਈ ਇੱਕ ਸੰਘਰਸ਼ ਲੜ ਰਹੇ ਨੇ। ਉਸ ਤੋਂ ਬਾਅਦ ਸਾਡੇ ਭਾਈ ਸਤਿਕਾਰਯੋਗ ਭਾਈ ਗੁਰਪ੍ਰੀਤ ਸਿੰਘ ਜੀ, ਜਿਹੜੇ ਬਟਾਲਾ ਤੋਂ 200 ਕਿਲੋਮੀਟਰ ਤੋਂ ਤਕਰੀਬਨ ਆ ਕੇ ਸਾਡੇ ਸਮਾਣੇ ਸ਼ਹਿਰ ਦੇ ਵਿੱਚ ਪੱਕੇ ਮੋਰਚੇ ਲਾ ਕੇ ਇਸ ਮੋਰਚੇ ਨੂੰ ਬੜੀ ਬਖੂਬੀ ਦੇ ਨਾਲ ਔਰ ਸਖਤ ਮਿਹਨਤ ਦੇ ਨਾਲ ਇਹ ਭਾਈ ਗੁਰਜੀਤ ਸਿੰਘ ਖਾਲਸਾ ਦੀ ਵਾਗਡੋਰ ਸਾਂਭ ਰਹੇ ਨੇ। ਉਸ ਤੋਂ ਬਾਅਦ ਅੱਜ ਜੋ ਸਾਡੇ ਸਾਰੇ ਧਰਮਾਂ ਦੇ ਗੁਰੂ ਸ਼ਖਸੀਅਤਾਂ ਮਹਾਨ ਇਕੱਠੀਆਂ ਹੋ ਕੇ ਇੱਕ ਗੁਲਦਸਤੇ ਦੇ ਰੂਪ ਦੇ ਵਿੱਚ ਐਲ.ਕੇ. ਯਾਦਵ ਸਾਹਿਬ ਜੀ ਨਾਲ ਮੀਟਿੰਗ ਰੱਖੀ ਗਈ ਸੀ, ਉਹਦੇ ਵੀ ਸਾਰੇ ਧਰਮਾਂ ਦੇ ਆਗੂਆਂ ਵੱਲੋਂ ਆਪਣੇ ਆਪਣੇ ਵਿਚਾਰ ਪੇਸ਼ ਕੀਤੇ ਗਏ ਤੇ ਅੱਜ ਦੇ ਵਿਚਾਰਾਂ ਦੇ ਹਿਸਾਬ ਨਾਲ ਐਲ.ਕੇ. ਯਾਦਵ ਸਾਹਿਬ ਨੇ ਪੂਰਾ ਭਰੋਸਾ ਦਿੱਤਾ ਤੇ ਸਭ ਦੇ ਵਿਚਾਰ ਸੁਣ ਕੇ ਉਹਨਾਂ ਨੇ ਜੋ ਇਹ ਕਾਨੂੰਨ ਬਣਾਉਣ ਦੇ ਲਈ ਜੋ ਤਿਆਰੀਆਂ ਮੁਕੰਮਲ ਹੋਣ ਜਾ ਰਹੀਆਂ ਨੇ ਤੇ ਜਲਦੀ ਇਹ ਕਾਨੂੰਨ ਬਣਨ ਲਈ ਐਕਟ ਜੋ ਪੰਜਾਬ ਸਟੇਟ ਲਾਗੂ ਹੋ ਜਾਣਾ। ਤੇ ਇਸ ਦੀ ਖੁਸ਼ੀ ਇੰਨੀ ਜ਼ਿਆਦਾ ਹੈ ਵੀ ਅੱਜ ਤੱਕ ਮੈਂ ਸੋਚ ਰਿਹਾ ਸੀ, ਪਿਛਲੇ 2 ਸਾਲਾਂ ਤੋਂ ਮਲੇਰਕੋਟਲੇ ਦੀ ਧਰਤੀ ਦੇ ਉੱਤੇ ਕੁਰਾਨ ਪਾਕ ਦੀ ਬੇਅਦਬੀ ਹੋਈ, ਮੁਕਤਸਰ ਸ਼ਹਿਰ ਦੇ ਇੱਕ ਪਿੰਡ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਈ, ਵੀ ਕੋਈ ਨਹੀਂ, ਐਡੇ ਐਡੇ ਜਿੱਥੇ ਵੱਡੇ ਵੱਡੇ ਧਾਰਮਿਕ ਗੁਰੂ ਨੇ, ਕੋਈ ਇਸ ਬਾਰੇ ਬੋਲ ਨਹੀਂ ਰਿਹਾ। ਤੋ ਜਿਸ ਟਾਈਮ ਪਤਾ ਲੱਗਿਆ ਵੀ ਭਾਈ ਗੁਰਜੀਤ ਸਿੰਘ ਖਾਲਸਾ ਇਸ ਦੇ ਸੰਘਰਸ਼ ਦੇ ਵਿੱਚ ਉਤਰਨੇ, ਬੜਾ ਸਕੂਨ ਮਿਲਿਆ। ਤੇ ਅੱਜ ਭਾਈ ਸਾਹਿਬ ਉਹ ਸੰਘਰਸ਼ ਜਿੱਤ ਗਏ ਨੇ ਤੇ ਸਾਨੂੰ ਬੜਾ ਜਦੋਂ ਕਾਨੂੰਨ ਬਣਨ ਦੀ ਇੱਕ ਖੁਸ਼ੀ ਹੈ ਤੇ ਅਸੀਂ ਇਸ ਖੁਸ਼ੀ ਨੂੰ ਜਿਸ ਬੜੇ ਹੀ ਉਤਸ਼ਾਹ ਨਾਲ ਮੋਰਚੇ ਤੇ ਭਾਈ ਸਾਹਿਬ ਨੂੰ ਬੜੇ ਹੀ ਫੁੱਲਾਂ ਦੀ ਵਰਖਾ ਨਾਲ ਉਤਾਰ ਕੇ ਅਸੀਂ ਆਪਣੀ ਸਾਡੇ ਹਲਕੇ ਦੀ ਧਰਤੀ ਦਾ ਉਹ ਯੋਧਾ, ਅਸੀਂ ਉਹਨੂੰ ਸਲਾਮ ਪੇਸ਼ ਕਰਦੇ ਹਾਂ। ਐਨੇ ਸ਼ਬਦਾਂ ਨਾਲ ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ ਜੀ।
ਬਿਲਕੁਲ ਜੀ, ਜਿਹੜੀ ਗੱਲ ਦਿਲਬਰ ਖਾਨ ਜੀ ਨੇ ਕੀਤੀ ਹੈ, ਇਤਿਹਾਸ ਦੇ ਵਿੱਚ ਨਾ ਸਮਾਣੇ ਨੂੰ ਜਲਾਦਾਂ ਦਾ ਸ਼ਹਿਰ ਕਰਕੇ ਯਾਦ ਕੀਤਾ ਜਾਂਦਾ ਕਹਿ ਲਈਏ, ਹਨਾ। ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਸ਼ਹੀਦ ਕਰਨ ਵਾਲੇ ਜਲਾਦ ਉੱਥੋਂ ਦਾ ਸੀ, ਸ਼ਾਸ਼ਲ ਬੇਗ, ਬਾਸ਼ਲ ਬੇਗ, ਜਿਨ੍ਹਾਂ ਸਾਹਿਬਜ਼ਾਦਿਆਂ ਨੂੰ ਸ਼ਹੀਦ ਕੀਤਾ, ਛੋਟੇ ਸਾਹਿਬਜ਼ਾਦਿਆਂ ਨੂੰ, ਉਹ ਵੀ ਉੱਥੋਂ ਦੇ ਸੀ। ਪਰ ਮੈਨੂੰ ਲੱਗਦਾ ਕਿ ਅੱਜ ਭਾਈ ਗੁਰਜੀਤ ਸਿੰਘ ਖਾਲਸਾ ਦੇ ਸੰਘਰਸ਼ ਨੇ ਇੱਕ ਇਤਿਹਾਸ ਨੂੰ ਨਵਾਂ ਮੋੜ ਦਿੱਤਾ ਹੈ ਕਿ ਉਹ ਤਾਂ ਜੋ ਇਤਿਹਾਸ ਹੈ ਉਹ ਤਾਂ ਰਹਿਣਾ ਹੀ ਹੈ, ਪਰ ਜਿਹੜਾ ਇੱਕ ਟੈਗ ਲੱਗਿਆ ਹੋਇਆ ਸੀਗਾ ਨਾ, ਮੈਨੂੰ ਲੱਗਦਾ ਕਿ ਹੁਣ ਅਸੀਂ ਸਵਾਮੀ ਜੀ ਉਹ ਸੋਚਦੇ ਪਏ ਆ ਕਿ ਟਾਵਰ ਆਫ ਫੇਥ, ਭਰੋਸੇ ਦਾ ਟਾਵਰ ਆਏ ਉਹ ਜਿਹਦੇ ਤੇ ਚੜਿਆ ਬੈਠਾ, ਇੱਕ ਅਡਿੱਗ ਭਰੋਸਾ ਹੈ
ਜੀ ਬਹੁਤ ਵਧੀਆ, ਗੁਰੂ ਦਾ।
ਤੇ ਮੈਂ ਤੁਹਾਡੇ ਸਾਰਿਆਂ ਦੇ ਸਾਹਮਣੇ ਇੱਕ ਗੱਲ ਰੱਖਣਾ ਚਾਹੁੰਦਾ, ਕਿਉਂਕਿ ਉਹ ਮੋਰਚੇ ਦੇ ਕੋਆਰਡੀਨੇਸ਼ਨ ਪਿਛਲੇ ਕਰੀਬ 17 ਅਪ੍ਰੈਲ ਤੋਂ ਅਸੀਂ ਕਰਦੇ ਪਏ ਹਾਂ। ਜਿਸ ਦਿਨ ਇਹ ਮੀਟਿੰਗ ਹੁੰਦੀ ਆ 28 ਤਰੀਕ ਨੂੰ, 27 ਤਰੀਕ ਦਾ ਜਿਹੜਾ ਸਵੇਰ ਦਾ ਉਹਨਾਂ ਦੇ ਜਦੋਂ ਟੈਸਟ ਕੀਤਾ ਨਾ ਜੀ, ਉਹਨਾਂ ਦੀ ਪਲਸ ਸਿਰਫ 43 ਸੀਗੀ।
ਓਹ।
ਬੀਪੀ ਉੱਪਰਲਾ ਜਿਹੜਾ ਸੀ ਉਹ 244 ਦੇ ਆਸ-ਪਾਸ, ਥੱਲੜਾ ਬੀਪੀ 132 ਸੀ, ਤੇ ਪਲਸ 43 ਤੇ 105 ਬੁਖਾਰ, 105.3 ਬੁਖਾਰ ਸੀਗਾ।
ਸਰਵਾਈਵ ਨਹੀਂ ਕਰ
ਤੇ ਉਹਨਾਂ ਨੂੰ ਪਿਛਲੇ ਕਰੀਬ ਮੇਰੇ ਖਿਆਲ 25 ਦਿਨਾਂ ਤੋਂ ਟਾਈਫਾਈਡ ਹੈ। ਟਾਈਫਾਈਡ ਬੁਖਾਰ ਜਿਹੜਾ ਆਮ ਘਰ ਦੇ ਵਿੱਚ ਵੀ ਕਿਸੇ ਨੂੰ ਹੋਇਆ ਹੋਵੇ ਤੇ ਉਹਦੀ ਮੱਤ ਮਾਰ ਦਿੰਦਾ, ਪਰ ਉਹ ਵੀਰ ਅਡਿੱਗ ਸੀਗਾ, ਕਹਿੰਦਾ ਤੁਸੀਂ ਮੇਰੇ ਬਾਰੇ ਨਾ ਸੋਚੋ, ਤੁਸੀਂ ਕਾਨੂੰਨ ਬਣਾਓ।
ਓਹ।
ਤੇ ਉਹਦੀ ਮਾਤਾ ਦੀ ਗੱਲ ਜਿਹੜੀ ਹੁਣੇ ਕੀਤੀ ਹੈ ਨਾ ਵੀਰ, ਹਾਂ ਦਿਲਬਰ ਖਾਨ ਜੀ ਨੇ, ਉਹਨਾਂ ਨੇ ਸਟੇਜ ਤੇ ਸਵਾਮੀ ਜੀ ਇਹ ਗੱਲ ਕਹੀ ਸੀ, ਮੇਰਾ ਪੁੱਤ ਰਹੇ ਜਾਂ ਨਾ ਰਹੇ, ਪਰ ਮੇਰੇ ਗੁਰੂ ਦੀ ਬੇਅਦਬੀ ਨਹੀਂ ਹੋਣੀ ਚਾਹੀਦੀ।
ਜੀ, ਧੰਨ ਮਾਤਾ, ਧੰਨ ਮਾਤਾ।
ਐਸੇ ਹਾਂਜੀ, ਇਹਨਾਂ ਦੋਨਾਂ ਗੱਲਾਂ ਤੇ ਤੁਹਾਡਾ ਕਮੈਂਟ ਮੈਂ ਲੈਣਾ ਚਾਹਾਂਗਾ।
ਵੈਸੇ ਤਾਂ ਤੁਸੀਂ ਦੇਖ ਰਹੇ ਹੋ ਕਿ ਸਰਦਾਰ ਗੁਰਪ੍ਰੀਤ ਸਿੰਘ ਜੀ ਆਪਣੇ ਆਪ 'ਚ ਇੱਕ ਸ਼ਖਸੀਅਤ ਨੇ। ਕਿਸੇ ਵੀ ਚੀਜ਼ ਨੂੰ ਸਿਰੇ ਤੱਕ ਲੈ ਕੇ ਜਾਣਾ, ਇਸ 'ਚ ਕੇਵਲ ਬਲ ਦੀ ਤਾਂ ਜ਼ਰੂਰਤ ਨਹੀਂ ਹੁੰਦੀ, ਨਾਲ ਨਾਲ ਬੁੱਧੀ ਵੀ ਜ਼ਰੂਰਤ ਹੁੰਦੀ ਹੈ, ਗੁਰੂ ਦੀ ਕਿਰਪਾ ਦੀ ਜ਼ਰੂਰਤ ਹੁੰਦੀ ਹੈ। ਔਰ ਉਹ ਕਿਰਪਾ ਤਾਂ ਬਰਸੀ ਹੈ ਅਗਰ ਮਾਤਾ ਦੇ ਹਿਰਦੇ ਵਿੱਚ ਸ਼ੁੱਧ ਗੁਰੂ ਦਾ ਪ੍ਰੇਮ ਹੈ, ਗੁਰੂ ਦਾ ਵਿਸ਼ਵਾਸ ਹੈ। ਇਹ ਕਿਰਪਾ ਤਾਂ ਹੀ ਹੋਈ ਹੈ ਅਗਰ ਸਰਦਾਰ ਗੁਰਪ੍ਰੀਤ ਸਿੰਘ ਜੋ ਖਾਲਸਾ, ਗੁਰਜੀਤ ਸਿੰਘ ਜੀ ਖਾਲਸਾ ਜੋ
ਟਾਵਰ ਤੇ ਬੈਠੇ,
ਟਾਵਰ ਤੇ ਬੈਠੇ ਇਤਨੇ ਲੰਬੇ ਸਮੇਂ ਤੋਂ, ਇੱਕ ਤੇ ਮੈਡੀਕਲੀ ਉਹਨਾਂ ਨੇ ਇਹ ਸਿੱਧ ਕਰ ਦਿੱਤਾ ਹੈ ਕਿ ਗੁਰੂ ਚਾਹੇ ਤੇ ਬਿਨਾਂ ਸਾਹ ਤੋਂ ਬੰਦੇ ਨੂੰ ਰੱਖ ਸਕਦਾ ਹੈ।
ਅਸੀਂ ਇਹ ਮੰਨਦੇ ਹਾਂ, ਮੈਂ ਡਾਕਟਰ ਹਾਂ, ਮੈਂ ਇਹ ਗੱਲ ਮੰਨਦਾ ਕਿ ਇੰਨੇ ਲੰਬੇ ਸਮੇਂ ਅਗਰ ਅਸੀਂ ਖਾਣਾ ਨਹੀਂ ਖਾਂਦੇ ਤੇ ਅਸੀਂ ਜੀਵਿਤ ਨਹੀਂ ਰਹਿ ਸਕਦੇ। ਦੂਸਰਾ, ਅਸੀਂ ਗਰਮੀ ਸਰਦੀ, ਆਪ ਜੀ ਦੇਖਦੇ ਹੋ ਲੂ ਚੱਲਦੀ ਹੈ ਤੇ ਲੋਕ ਇਸ ਸਰੀਰ ਨੂੰ ਛੱਡ ਦਿੰਦੇ ਆ। ਬਹੁਤ ਜ਼ਿਆਦਾ ਠੰਡ ਹੋਵੇ ਤੇ ਜੀਣਾ ਬਹੁਤ ਮੁਸ਼ਕਿਲ ਹੈ। ਉਹ ਇਤਨੇ ਉੱਚੇ ਟਾਵਰ ਤੇ ਅਗਰ ਬੈਠ ਕੇ ਅੱਜ ਵੀ ਗੁਰੂ ਦੀ ਕਿਰਪਾ ਦੇ ਨਾਲ ਇਸ ਇੰਤਜ਼ਾਰ 'ਚ ਨੇ ਕਿ ਕਾਨੂੰਨ ਬਣੇ, ਤੋਂ ਗੁਰੂ ਦਾ ਸਿਦਕ ਉਹਨਾਂ ਨੇ ਪੂਰਾ ਨਿਭਾਇਆ ਹੈ। ਉਹਨਾਂ ਨੇ ਗੁਰੂ ਦੇ ਵਿਸ਼ਵਾਸ ਤੇ ਖਰਾ ਉਤਰੇ ਹਨ ਤੇ ਉਹਨਾਂ ਦਾ ਭਰੋਸਾ ਸੀ ਕਿ ਹੋਏਗਾ ਔਰ ਇਸ ਲਈ ਇਹ ਹੋ ਗਿਆ, ਕਿਉਂਕਿ ਜੋ ਗੁਰੂ ਤੇ ਭਰੋਸਾ ਕਰਦਾ ਹੈ ਉਸ ਦੇ ਬੇੜੇ ਜ਼ਰੂਰ ਪਾਰ ਹੁੰਦੇ ਹਨ। ਲੇਕਿਨ ਇਹ ਉਹਨਾਂ ਦਾ ਆਪਣਾ ਕੋਈ ਸਵਾਰਥ ਨਹੀਂ ਹੈ, ਬਲਕਿ ਪੂਰੀ ਮਾਨਵਤਾ, ਜਦ ਕਿਸੇ ਵੀ ਗ੍ਰੰਥ ਦੀ ਬੇਅਦਬੀ ਹੁੰਦੀ ਹੈ ਤੇ ਤਰਾਹੀ ਤਰਾਹੀ ਹੁੰਦੀ ਹੈ, ਦਿਲ ਵਲੂੰਧਰੇ ਜਾਂਦੇ ਹੈ, ਬੜਾ ਦੁੱਖ ਹੁੰਦਾ ਹੈ। ਸਭ ਦੇ ਲਈ ਜੋ ਮਹਾਨ ਕਾਰਜ ਕੀਤਾ ਹੈ, ਨਾ ਕੇਵਲ ਅੱਜ ਲਈ ਬਲਕਿ ਇਹ ਸਦੀਆਂ ਦੇ ਲਈ ਇਹ ਇੱਕ ਮੀਲ ਪੱਥਰ ਬਣ ਗਿਆ ਹੈ। ਜਿਵੇਂ ਸਿੰਘ ਸਾਹਿਬ ਨੇ ਕਿਹਾ ਹੈ ਕਿ ਇਹ ਟਾਵਰ, ਟਾਵਰ ਆਫ ਫੇਥ, ਕਿ ਵਿਸ਼ਵਾਸ ਦਾ ਟਾਵਰ ਬਣ ਜਾਣਾ ਹੈ। ਸਮਾਣਾ ਨੂੰ ਜੋ ਆਪ ਜੀ ਨੇ ਹੁਣੇ ਹੀ ਸੁਣਿਆ, ਆਪਾਂ ਸਾਰੇ ਜਾਣਦੇ, ਜਲਾਦਾਂ ਦੀ ਧਰਤੀ ਕਹਿ ਕੇ ਬੁਲਾਇਆ ਜਾਂਦਾ ਹੈ। ਅੱਜ ਤੋਂ ਬਾਅਦ ਇਹ ਸੇਵਾ ਦੀ ਉਹ ਧਰਤੀ ਬਣ ਜਾਣੀ ਹੈ ਜਿਹੜੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਔਰ ਜਿਤਨੇ ਵੀ ਧਰਮ ਗ੍ਰੰਥ ਇੱਕ ਅਦਬ ਦੇ ਨਾਲ ਅਸੀਂ ਪੜ੍ਹ ਸਕਾਂਗੇ, ਉਹਨਾਂ ਦੀ ਬਾਣੀ ਸੁਣ ਸਕਾਂਗੇ। ਤੇ ਮੈਂ ਇੱਕ ਵਾਰ ਫਿਰ ਉਹ ਸਿੰਘ ਸਾਹਿਬ ਨੂੰ ਵੀ ਸਲੂਟ ਕਰਦਾ, ਉਹਨਾਂ ਨੂੰ ਪ੍ਰਣਾਮ ਕਰਦਾ ਔਰ ਬਹੁਤ ਅੱਛਾ ਲੱਗ ਰਿਹਾ ਹੈ। ਅੱਜ ਅਸੀਂ ਸਾਰੇ ਉਹਨਾਂ ਦੀ ਬਦੌਲਤ ਸਾਰੇ ਧਰਮਾਂ ਦੇ, ਅੱਡ ਅੱਡ ਧਰਮਾਂ ਦੇ ਕਹੇ ਜਾਣੇ ਵਾਲੇ, ਜਦਕਿ ਧਰਮ ਸਾਡਾ ਇੱਕ ਹੈ, ਲੇਕਿਨ ਅਸੀਂ ਆਪਣੇ ਆਪ ਨੂੰ ਅੱਡ ਅੱਡ ਧਰਮਾਂ 'ਚ ਵੰਡਿਆ, ਇੱਕ ਹੋ ਕੇ ਗੱਲ ਕਰ ਰਹੇ ਹਾਂ। ਇਹ ਗੁਰੂ ਦੀ ਕਿਰਪਾ ਹੈ, ਗੁਰੂ ਦੀ ਬਖਸ਼ਿਸ਼ ਹੈ। ਆਓ ਅਸੀਂ ਸਾਰੇ ਮਿਲ ਕੇ ਅੱਗੇ ਵੀ ਜਿੱਥੇ ਜਿੱਥੇ ਸਹਿਯੋਗ ਹੋਵੇ ਇਸ 'ਚ ਸਾਰੇ ਸਹਿਯੋਗ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਿਲਕੁਲ ਸਵਾਮੀ ਜੀ, ਜਿਹੜੀ ਤੁਹਾਡੇ ਸੁਣ ਕੇ ਮੇਰੇ ਮਨ 'ਚ ਇੱਕ ਹੋਰ ਗੱਲ ਆਈ ਹੈ ਕਿ ਜੋ ਭਾਈ ਗੁਰਜੀਤ ਸਿੰਘ ਨੇ ਸਾਨੂੰ ਇਹ ਪਲੇਟਫਾਰਮ ਦਿੱਤਾ, ਪਹਿਲਾਂ ਅਸੀਂ ਉੱਥੇ ਇਕੱਠੇ ਹੋਏ, ਉਸ ਦਿਨ ਕੁਦਰਤੀ ਤੁਸੀਂ ਥੋੜਾ ਲੇਟ ਹੋ ਗਏ ਸੀ, ਪਰ ਆਪਾਂ ਇੱਕ ਪਲੇਟਫਾਰਮ ਤੇ ਸਾਰੇ ਇਕੱਠੇ ਹੋਏ ਹਾਂ ਤੇ ਇਹ ਐਂਡ ਨਾ ਹੋਏ, ਇਹ ਸ਼ੁਰੂਆਤ ਹੋਏ, ਇਹ ਆਪਣੀ ਸ਼ੁਰੂਆਤ ਹੋਏ।
ਉਹਨਾਂ ਦੇ ਜੀ ਜੀ ਸ਼ੁਰੂਆਤ ਹੈ ਨਹੀਂ, ਸ਼ੁਰੂਆਤ,
ਅਸੀਂ ਅਕਸਰ ਇਕੱਠੇ ਹੁੰਦੇ ਰਿਹਾ ਕਰੀਏ, ਕਿਉਂਕਿ ਜਿਹੜੀਆਂ ਕਈ ਪ੍ਰੋਬਲਮਸ ਹੁੰਦੀਆਂ ਨੇ ਜਿਹੜੀਆਂ ਸਿਰਫ ਕਮਿਊਨੀਕੇਸ਼ਨ ਗੈਪ ਕਰਕੇ ਖੜੀਆਂ ਹੋ ਜਾਂਦੀਆਂ, ਆਪਾਂ ਮਿਲ ਬੈਠਿਆ ਕਰੀਏ, ਗੱਲਾਂ ਕਰਿਆ ਕਰੀਏ।
ਬਹੁਤ ਅੱਛੀ ਗੱਲ ਹੈ, ਖੜੀ ਜਾਂਦੀ, ਬਿਲਕੁਲ ਬਿਲਕੁਲ, ਫਿਰ ਸਭ ਕੁਝ ਹੋ
ਤੇ ਮੇਰੇ ਚਿੱਤ ਦੇ ਵਿੱਚ ਇੱਕ ਹੋਰ ਗੱਲ ਆਈ ਕਿ ਜਿਸ ਦਿਨ ਸਤਿਗੁਰ ਸੱਚੇ ਪਾਤਸ਼ਾਹ ਸਾਨੂੰ ਸ਼ੁਭ ਦਿਹਾੜਾ ਦੇਣ ਕਿ ਕਾਨੂੰਨ ਬਣ ਜੇ, ਤੇ ਭਾਈ ਗੁਰਜੀਤ ਸਿੰਘ ਖਾਲਸਾ ਉਹਨਾਂ ਦਾ ਇੱਕੋ ਹੀ ਸੀਗਾ ਕਿ ਜੇ ਕਾਨੂੰਨ ਬਣਾ ਦਿਓ ਤੇ ਜਾਂ ਫਿਰ ਮੈਂ ਸ਼ਹੀਦ ਹੋਵਾਂਗਾ ਤੇ ਜਾਂ ਕਾਨੂੰਨ ਬਣੇਗਾ, ਤੀਜੀ ਗੱਲ ਹੀ ਕੋਈ ਨਹੀਂ ਜੀ।
ਤੀਜੀ ਗੱਲ
266 ਦਿਨਾਂ ਤੋਂ ਇੱਕੋ ਹੀ ਉਹਦੇ ਤੇ ਅਡਿੱਗ ਨੇ, ਤੇ ਜਿੱਦਣ ਉਹ ਸ਼ੁਭ ਸਮਾਂ ਆਏ ਕਿ ਆਪਾਂ ਉਹਨਾਂ ਨੂੰ ਸਤਿਕਾਰ ਸਹਿਤ ਥੱਲੇ ਉਤਾਰੀਏ, ਜਿੱਦਾਂ ਖਾਨ ਸਾਹਿਬ ਨੇ ਗੱਲ ਕੀਤੀ, ਦਿਲਬਰ ਸਿੰਘ ਨੇ, ਉਸ ਦਿਨ ਆਪਾਂ ਸਾਰੇ ਧਰਮਾਂ ਵਾਲੇ ਇਕੱਠੇ ਹੋਈਏ।
ਕਿਆ
ਹਾਂਜੀ, ਇਕੱਠੇ ਹੋਈਏ ਤੇ ਇੱਕ ਪੰਜਾਬ ਨੂੰ ਇੱਕ ਉਹ ਮਾਹੌਲ ਦਈਏ ਜਿੱਥੋਂ ਆਪਾਂ ਗੱਲ ਆਰੰਭ ਕੀਤੀ ਹੈ ਕਿ ਆਪਾਂ ਸਾਰੇ ਭਾਈਚਾਰਾ ਜਿਹੜਾ ਸਾਡਾ ਏਕ ਪਿਤਾ ਏਕਸ ਕੇ ਹਮ ਬਾਰਕ ਤੂੰ ਮੇਰਾ ਗੁਰੂ ਹੈ, ਜੋ ਇੱਕ ਹੈ ਤਾਂ ਇੱਕ ਹੀ ਹੈ ਨਾ, ਉਹ ਫਿਰ ਦੋ ਹੈ ਹੀ ਨਹੀਂਗੇ।
ਬਾਹਰ ਇੱਕ ਹੀ ਹੈ, ਬਸ ਬਸ ਨਾਨਕ ਸਾਹਿਬ
ਸੋ ਆਪਾਂ ਇਸ ਢੰਗ ਦੇ ਨਾਲ ਇੱਕ ਵਧੀਆ ਸ਼ੁਰੂਆਤ ਪੰਜਾਬ ਵਾਸਤੇ ਕਰੀਏ। ਤੇ ਖਾਸ ਤੌਰ ਤੇ ਮੈਂ ਜਿਸ ਵੀ ਚੈਨਲ ਦੇ ਰਾਹੀਂ ਤੁਸੀਂ ਸਾਡਾ ਇਹ ਪ੍ਰੋਗਰਾਮ, ਇਹ ਸਾਰੇ ਵੀਡੀਓ ਦੇਖਦੇ ਪਏ ਹੋ, ਮੈਂ ਉਹਦੇ ਦਰਸ਼ਕਾਂ ਨੂੰ ਬੇਨਤੀ ਕਰਦਾ ਕਿ ਆਓ ਤੁਸੀਂ ਵੀ ਇਸ ਗੱਲ ਦੇ ਵਿੱਚ ਆਪਣਾ ਯੋਗਦਾਨ ਪਾਓ, ਕਿਉਂਕਿ ਇਹ ਕਾਰਜ ਬੜਾ ਵੱਡਾ ਹੈ ਤੇ ਉਹਨਾਂ ਸਾਹਿਬਜ਼ਾਦਿਆਂ ਦੀ, ਜਿਨ੍ਹਾਂ ਦੀ ਕੁਰਬਾਨੀ ਦੀ ਗੱਲ ਹੁਣੇ ਆਪਾਂ ਕੀਤੀ ਹੈ, ਉਹਨਾਂ ਦੀ ਕਿਰਪਾ ਦੇ ਨਾਲ, ਗੁਰੂ ਕਲਗੀਧਰ ਪਾਤਸ਼ਾਹ ਦੀ ਕਿਰਪਾ ਦੇ ਨਾਲ, ਮੈਂ ਉਸ ਦਿਨ ਗੱਲ ਕੀਤੀ ਸੀ, ਸਟੇਜ ਤੇ ਵੀ ਕੀਤੀ ਸੀ ਬਾਬਾ ਜੀ, ਕਿ ਮੈਨੂੰ ਉਸ ਦਿਨ ਮਹਿਸੂਸ ਹੋ ਰਿਹਾ ਸੀ ਅੱਜ ਸਾਰੇ ਪੈਗੰਬਰ ਸਾਡੇ ਤੇ ਖੁਸ਼ ਨੇ,
ਬਿਲਕੁਲ,
ਕਿ ਅੱਜ ਅਸੀਂ ਸਾਰੇ ਪੈਗੰਬਰਾਂ ਨੂੰ ਇਕੱਠਿਆਂ ਕੀਤਾ, ਠੀਕ ਹੈ ਨਾ। ਉੱਥੇ ਮੁਹੰਮਦ ਸਾਹਿਬ ਦੇ ਵੀ ਸ਼ਾਹੀ ਇਮਾਮ ਸਾਹਿਬ ਖੁਦ ਆਏ ਸਨ ਉਸ ਦਿਨ, ਇਹ ਚਾਹੇ ਨਹੀਂ ਸੀ ਪਹੁੰਚ ਸਕੇ, ਇਹਨਾਂ ਦੇ ਨੁਮਾਇੰਦੇ ਸੀਗੇ ਉਧਰੋਂ ਵੀ ਚਰਚ ਵੱਲੋਂ ਵੀ ਆਏ ਹੋਏ ਸੀਗੇ ਤੇ ਸਾਧੂ ਤਾਂ ਸੰਤ ਸਿੱਖ ਸਾਧੂ ਤਾਂ ਸਾਰੇ ਹੋਰ ਪਹੁੰਚੇ ਹੋਏ ਸਨ।
ਲਗਾਤਾਰ
ਸੋ ਆਪਾਂ ਸਾਰੇ ਹੀ ਉਸ ਮਾਲਕ ਦੇ ਬੱਚੇ ਉਸ ਦੇ, ਕਿਉਂਕਿ ਬੜੀ ਖੁੱਲੀ ਗੱਲਬਾਤ ਅੰਦਰ ਹੋਈ ਹੈ। ਤੁਸਾਂ ਵੀ ਉਹ ਜਿਹੜੀ ਗੱਲ ਕੀਤੀ ਸੀ ਕਿ ਗੁਰਬਾਣੀ, ਮੈਂ ਕਹਿੰਦਾ ਇੱਕ ਦੋ ਕੁ ਮਿੰਟ ਉਹ ਲਾ ਹੀ ਦਿਓ, ਕਿਉਂਕਿ ਉਹ ਖਜ਼ਾਨਾ ਵੀ ਪਹੁੰਚ ਜੇ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ, ਕਿਉਂਕਿ ਜਿਹੜੀ ਗੱਲ ਕੀਤੀ ਨਾ ਅੱਜ ਯਾਦਵ ਸਾਹਿਬ ਨੇ, ਉਹ ਕਹਿੰਦੇ ਕਿ ਆਪਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਲਿਵਿੰਗ ਗੁਰੂ ਲਿਖਣਾ ਹੈ।
ਲਿਵਿੰਗ ਗੁਰੂ ਲਿਖਣਾ।
ਤੇ ਉਹ ਤੁਸੀਂ ਉਹਦਾ ਥੋੜਾ ਜਿਹਾ ਡਿਫਾਈਨ ਕੀਤਾ ਸੀ, ਉਹ ਥੋੜਾ ਜਿਹਾ ਸਾਂਝਾ ਕਰਦੇ ਜੀ।
ਸਿੰਘ ਸਾਹਿਬ ਨੇ ਕਿਹਾ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਕੀ ਵਿਸ਼ੇਸ਼ਤਾ ਹੈ, ਕਲਯੁਗ ਦਾ ਜਿੰਦਾ ਗੁਰੂ ਕਿਉਂ ਕਿਹਾ ਜਾਂਦਾ ਗੁਰੂ ਗ੍ਰੰਥ ਸਾਹਿਬ ਨੂੰ। ਇਹ ਮੇਰੇ ਆਪਣੇ ਵਿਚਾਰ ਹੈ ਔਰ ਲੇਕਿਨ ਇਹ ਜੋ ਵੀ ਗੱਲ ਹੈ ਪ੍ਰਮਾਣਿਤ ਗੱਲ ਹੈ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਇੱਕਮਾਤਰ ਸੰਸਾਰ ਦਾ ਐਸਾ ਗ੍ਰੰਥ ਹੈ ਜੋ ਏਸ਼ੀਆ ਪੈਸੀਫਿਕ, ਨਾ ਕੇਵਲ ਭਾਰਤ ਬਲਕਿ ਏਸ਼ੀਆ ਦੀ ਜਿਤਨੀ ਵੀ ਭਾਸ਼ਾਵਾਂ ਹੈ ਸਾਰੀਆਂ ਗੁਰੂ ਗ੍ਰੰਥ ਸਾਹਿਬ ਮਹਾਰਾਜ 'ਚ ਦਰਜ ਹਨ। ਇਸ ਤੇ ਖੋਜ ਵੀ ਹੋ ਰਹੀ ਹੈ ਔਰ ਇਹ ਗੱਲ ਵਿਗਿਆਨਿਕ ਗੱਲ ਹੈ ਔਰ ਸਾਰੇ ਗੱਲ ਇਹ ਮੰਨਦੇ ਆ।
ਜੀ।
ਦੂਸਰਾ, ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਇੱਕ ਇੱਦਾਂ ਦਾ ਗ੍ਰੰਥ ਹੈ, ਸਾਰੇ ਗ੍ਰੰਥਾਂ 'ਚ ਕਿਹਾ ਜਾਂਦਾ ਸੀ ਸਾਰੇ ਇੱਕ ਆ, ਪਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਸਾਨੂੰ ਇੱਕ ਕਰਕੇ ਦਿਖਾਉਂਦਾ ਹੈ। ਗੁਰੂ ਗ੍ਰੰਥ ਸਾਹਿਬ ਮਹਾਰਾਜ ਹਰ ਮਹਾਂਪੁਰਖ ਦੀ, ਜਿੱਥੇ ਮੁਹੰਮਦ ਸਾਹਿਬ ਦੀ ਵਡਿਆਈ ਹੈ ਉੱਥੇ ਕ੍ਰਿਸ਼ਨ ਤੇ ਰਾਮ ਦੀ ਵੀ ਵਡਿਆਈ ਤੋਂ ਭਰਪੂਰ ਹੈ ਗੁਰੂ ਗ੍ਰੰਥ ਸਾਹਿਬ ਮਹਾਰਾਜ। ਹਰ ਧਰਮ ਨੂੰ ਗੁਰੂ ਗ੍ਰੰਥ ਸਾਹਿਬ ਨੇ ਸਤਿਕਾਰ ਦਿੱਤਾ ਹੈ, ਇਸ ਲਈ ਵੀ ਪੂਜਣਯੋਗ ਗ੍ਰੰਥ ਹੈ, ਸਭ ਦਾ ਗ੍ਰੰਥ ਹੈ, ਸਭ ਦਾ ਗੁਰੂ ਹੈ। ਤੀਸਰੀ ਇੱਕ ਬਹੁਤ ਵੱਡੀ ਗੱਲ ਹੈ ਕਿ ਇਸ ਕਲਯੁਗ ਦੇ ਅੰਦਰ ਜੋ ਸਭ ਤੋਂ ਵੱਡੀ ਅੱਜ ਪ੍ਰੋਬਲਮ ਖੜੀ ਹੋਈ ਹੈ, ਉਹ ਅਸੀਂ ਪਹਿਲਾਂ ਆਪਣੇ ਆਪ ਨੂੰ ਧਰਮਾਂ 'ਚ ਵੰਡਿਆ, ਫਿਰ ਮਜ਼ਹਬਾਂ 'ਚ ਵੰਡਿਆ, ਹੌਲੀ ਹੌਲੀ ਅਸੀਂ ਜਾਤਾਂ ਪਾਤਾਂ 'ਚ ਵੰਡ ਲਿਆ। ਅਸੀਂ ਇੱਕ ਦੂਜੇ ਦੇ ਇੰਨੇ ਭਿੰਨ ਭੇਦ 'ਚ ਪੈ ਗਏ ਕਿ ਅਸੀਂ ਇੱਕ ਦੂਜੇ ਨੂੰ ਨਫ਼ਰਤ ਕਰਨ ਲੱਗ ਪਏ ਜਾਤ ਪਾਤ ਦੇ ਨਾਮ ਤੋਂ। ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਇੱਕਮਾਤਰ ਦੁਨੀਆ ਦਾ ਐਸਾ ਗ੍ਰੰਥ ਹੈ ਜਿਸ 'ਚ ਹਰ ਜਾਤੀ ਦੇ ਕਹੇ ਜਾਣ ਵਾਲੇ ਮਹਾਂਪੁਰਖਾਂ ਦੀ ਬਾਣੀ ਹੈ। ਇਸ ਲਈ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਇਸ ਕਲਯੁਗ ਦਾ ਗੁਰੂ ਹੈ। ਭਾਵ ਜੇ ਸਾਨੂੰ ਕੋਈ ਇਕੱਠਾ ਕਰ ਸਕਦਾ ਹੈ, ਇਕੱਠਿਆਂ ਬਹਾ ਸਕਦਾ ਹੈ, ਇਕੱਠੇ ਸਾਰੇ ਸੰਸਾਰ ਨੂੰ ਉਪਦੇਸ਼ ਦੇ ਸਕਦਾ ਹੈ ਪ੍ਰੈਕਟੀਕਲ, ਤੇ ਉਹ ਸ੍ਰੀ ਗੁਰੂ ਗ੍ਰੰਥ ਸਾਹਿਬ ਹੈ। ਸਾਰੇ ਧਰਮ ਗ੍ਰੰਥ ਬਹੁਤ ਪੂਜਣਯੋਗ ਹੈ, ਬਹੁਤ ਵੱਡੀ ਮਹਾਨਤਾ ਹੈ, ਹਰੇਕ ਧਰਮ ਗ੍ਰੰਥ ਵਿੱਚ ਇਹੀ ਸਿਖਾਇਆ ਗਿਆ ਹੈ, ਪਰ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਕਰਕੇ ਦਿਖਾ ਰਹੇ ਹਨ ਇਸ ਕਲਯੁਗ ਵਿੱਚ। ਇਸ ਲਈ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਹੋ ਜੇ, ਇਹ ਤਾਂ ਬੜੇ ਹੀ ਵੱਡੇ ਦੁੱਖ ਦੀ ਗੱਲ ਹੈ। ਇਸ ਲਈ ਭਾਈ ਗੁਰਜੀਤ ਸਿੰਘ ਜੀ ਖਾਲਸਾ ਦਾ ਵੀ ਅਸੀਂ ਧੰਨਵਾਦ ਕਰਨਾ ਚਾਹਾਂਗੇ ਕਿ ਇਸ ਸੰਸਾਰ 'ਚ ਅੱਜ ਜਿੱਥੇ ਅਸੀਂ ਤਰ੍ਹਾਂ ਤਰ੍ਹਾਂ ਦੇ ਵਹਿਮਾਂ ਭਰਮਾਂ 'ਚ ਪਏ ਹੋਏ ਹਾਂ, ਫਸੇ ਹਾਂ, ਉਹ ਸਾਨੂੰ ਇਹ ਕਹਿਣਾ ਚਾਹੁੰਦੇ ਹਨ ਕਿ ਅਸੀਂ ਸਾਰੇ ਆਪਣੇ ਧਰਮ ਗ੍ਰੰਥਾਂ ਨੂੰ ਪੜ੍ਹੀਏ, ਉਹਨਾਂ ਦਾ ਅਧਿਐਨ ਕਰੀਏ ਤੇ ਉਸ ਮਾਰਗ ਤੇ ਚੱਲੀਏ। ਔਰ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜਿੱਥੇ ਸਾਨੂੰ ਇਹ ਸਾਰੀ ਚੀਜ਼ਾਂ ਸਿਖਾਉਂਦਾ ਹੈ, ਹੋਰ ਬਹੁਤ ਸਾਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀਆਂ ਵਿਸ਼ੇਸ਼ਤਾਵਾਂ ਹਨ। ਅਗਰ ਅਸੀਂ ਦੱਸਣ ਲੱਗੀਏ, ਹਜ਼ਾਰਾਂ ਵਿਸ਼ੇਸ਼ਤਾਵਾਂ ਹਨ ਜਿਹੜੀਆਂ ਦੂਜੇ ਗ੍ਰੰਥਾਂ ਤੋਂ ਅਲੱਗ ਹਨ, ਵਿਲੱਖਣ ਹਨ। ਸੋ ਉਹ ਬੜੇ ਅਸੀਂ ਕਿਸੇ ਦਿਨ ਕੋਈ ਮੌਕਾ ਬਣਿਆ ਤੇ ਆਪਾਂ ਗੱਲ ਕਰਾਂਗੇ, ਕਿਉਂਕਿ ਹਾਂਜੀ।
ਬਿਲਕੁਲ, ਫਿਰ ਸਮਾਂ ਆਪਾਂ ਲੈ ਕੇ ਉਹਦੇ ਬਾਰੇ ਕਰਾਂਗੇ ਵਿਚਾਰ।
ਬਚਨਾਂ ਦੇ ਨਾਲ ਇੱਕ ਗੱਲ ਮੈਂ ਵੀ ਅਟੈਚ ਕਰ ਦੇਣਾ
ਹਾਂ
ਵੀ ਤੁਸੀਂ ਇਹ ਮਹਿਸੂਸ ਕਰ ਸਕਦੇ ਹੋ, ਸਾਰੇ ਆਪਾਂ ਮਹਿਸੂਸ ਕਰ ਸਕਦੇ ਹਾਂ ਵੀ ਜਿੰਨੇ ਵੀ ਧਰਮ ਗ੍ਰੰਥ ਨੇ ਸਾਰੇ ਰੱਬ ਦੀਆਂ ਗੱਲਾਂ ਕਰਦੇ ਆ, ਰੱਬ ਦੀ ਵਡਿਆਈ ਕਰਦੇ ਆ।
ਹਾਂ ਹਾਂ ਹਾਂਜੀ ਹਾਂ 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 ਜੀ।
ਤੇ ਪਰ ਧੰਨ ਗੁਰੂ ਗ੍ਰੰਥ ਸਾਹਿਬ ਤੋਂ ਬਾਣੀ ਪੜ੍ਹੀਏ ਨਾ, ਗੁਰੂ ਗ੍ਰੰਥ ਸਾਹਿਬ ਦੇ ਵਿੱਚ ਲਿਵਿੰਗ ਗੁਰੂ ਮੈਂ ਤਾਂ ਵੀ ਬਹੁਤ ਵੱਡਾ ਕਰਕੇ ਮੰਨਦਾ ਵੀ ਧੰਨ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਪੜ੍ਹੀ ਤੇ ਸਿੱਧੀ ਰੱਬ ਨਾਲ ਗੱਲਾਂ ਹੀ ਕਰਾ ਦਿੰਦੇ ਆ।
ਹਾਂ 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 ਬਿਲਕੁਲ ਜੀ, ਇਹ ਆਪਾਂ ਪਿੱਛੇ ਦੇਖਿਆ ਸੀ।
ਰੱਬ ਦੀਆਂ ਗੱਲਾਂ ਨਹੀਂ, ਰੱਬ ਨਾਲ ਗੱਲਾਂ ਕਰਾ ਦਿੰਦੇ ਆ।
ਆਹਾ ਸਤਿਗੁਰ
ਜੇ ਕੋਈ ਬਾਣੀ ਉਹਨੂੰ ਬਾਣੀ ਧਿਆਨ ਨਾਲ ਆਪ ਆਪਣੇ ਨਾਲ ਜੁੜ ਕੇ ਪੜ੍ਹੇ।
ਇਹ ਬਾਣੀ ਜੋ ਜੀਉ ਜਾਣੈ ਤਿਸ ਅੰਤਰ ਵਸੇ ਹਰਨਾਮਾ।
ਹਾਂਜੀ,
ਪਿੱਛੇ ਅਸੀਂ ਇੱਕ ਵੀਡੀਓ ਦੇਖੀ ਸੀ ਭਾਈ ਭਰਪੂਰ ਸਿੰਘ ਹੋਰਾਂ ਦੀ, ਸੋਸ਼ਲ ਮੀਡੀਆ ਤੇ ਬਹੁਤ ਮਿਲੀਅਨ ਵਿਊਜ਼ ਉਹਨੂੰ ਮਿਲੇ ਨੇ। ਤੇ ਗੁਰੂ ਗੋਬਿੰਦ ਸਿੰਘ ਜੀ ਦਾ ਜਿਹੜਾ ਸਾਨੂੰ ਉਪਦੇਸ਼ ਸੀ, ਵਰ ਸੀ ਕਿ ਜੇ ਤੁਸੀਂ ਮੇਰੇ ਨਾਲ ਗੱਲਾਂ ਕਰਨੀਆਂ ਤੇ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਪੜ੍ਹੋ। ਸੋ ਉਹ ਉਸ ਢੰਗ ਦੇ ਨਾਲ ਉਸ ਪਿਆਰ 'ਚ ਭਿੱਜ ਕੇ ਬਾਣੀ ਪੜ੍ਹਦੇ ਨੇ। ਸੋ ਸਾਡਾ ਸਾਰੇ ਹੀ ਧਰਮ ਗ੍ਰੰਥਾਂ ਨੂੰ ਸਜਦਾ ਹੈ ਤੇ ਆਪਾਂ ਸਾਰੇ ਹੀ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਨੂੰ ਜਦੋਂ ਉਹ ਦਿੱਲੀ ਜਾਂਦੇ ਨੇ ਤਾਂ ਬਹਾਦਰ ਸ਼ਾਹ ਨੇ ਇੱਕ ਸਵਾਲ ਕੀਤਾ ਸੀ ਕਿ ਧਰਮ ਤੁਹਾਡਾ ਵੱਡਾ ਕਿ ਸਾਡਾ ਵੱਡਾ? ਉਹਨਾਂ ਦਾ ਇੱਕ ਜਵਾਬ ਸੀ ਬੜਾ ਹੀ ਖੂਬਸੂਰਤ ਆ, ਇਤਿਹਾਸਕਾਰ ਜਿਹੜੇ ਇਤਿਹਾਸ ਨੂੰ ਪੜ੍ਹਨ ਵਾਲੇ ਉਹਨਾਂ ਨੂੰ ਪਤਾ ਹੈ। ਉਹਨਾਂ ਨੇ ਬੜਾ ਖੂਬਸੂਰਤ ਜਵਾਬ ਦਿੱਤਾ, ਮਜ਼ਹਬ ਤੁਮਾਰਾ ਖੂਬ ਹਮਾਰਾ ਖੂਬ, ਤੁਮਕੋ ਤੁਮਾਰਾ ਖੂਬ ਹਮਕੋ ਹਮਾਰਾ ਖੂਬ। ਸੋ ਇਹ ਖੂਬਸੂਰਤੀ ਹੈ ਗੁਰੂ ਉਪਦੇਸ਼ ਦੀ, ਇਹ ਖੂਬਸੂਰਤੀ ਹੈ। ਮਾਨਸ ਕੀ ਜਾਤ ਸਭੈ ਏਕੈ ਪਹਿਚਾਨਬੋ।
ਇੱਕ
ਸਾਡੇ ਸਤਿਗੁਰ ਸੱਚੇ ਪਾਤਸ਼ਾਹ ਨੇ ਸਾਨੂੰ ਇਹ ਬਖਸ਼ਿਸ਼ ਕੀਤੀ। ਇੱਕ ਮੈਂ ਲਾਸਟ ਦੇ ਵਿੱਚ ਇੱਕ ਗੱਲ ਤੁਹਾਡੇ ਹੁੰਦਿਆਂ ਨਹੀਂ ਸੀ ਹੋਈ, ਕੱਲ ਹੋਈ ਸੀ। ਅਸੀਂ ਉਹ ਸਾਰਾ ਡਿਸਕਸ ਕਰ ਰਹੇ ਸੀ 15 ਤੋਂ ਲੈ ਕੇ ਹੁਣ ਤੱਕ ਦੀਆਂ ਬੇਅਦਬੀਆਂ, ਤੇ ਐਲ ਕੇ ਯਾਦਵ ਸਾਹਿਬ ਕਹਿੰਦੇ ਵੀ ਵੇਖ ਲਓ ਇਹ ਪੰਜਾਬ ਹੈ, ਇੰਨਾ ਕੁਝ ਹੋ ਗਿਆ ਸਿੱਖਾਂ ਦੇ ਨਾਲ, ਪਰ ਕਿਤੇ ਇਸ ਗੱਲ ਤੇ ਦੰਗੇ ਨਹੀਂ ਹੋਏ ਕਿ ਕਿਸੇ ਗੁਆਂਢੀ ਦਾ ਜਾ ਕੇ ਸਿਰ ਪਾੜਿਆ ਹੋਏ ਵੀ।
ਹਾਂ, ਇਹ ਬਿਲਕੁਲ ਬਿਲਕੁਲ।
ਕਿਤੇ ਦੰਗੇ ਨਹੀਂ ਹੋਏ ਇਦਾਂ ਦੇ ਕਿ ਬੇਅਦਬੀ ਹੋਈ ਹੈ ਤੇ ਅਸੀਂ ਤੇਰਾ ਜਾ ਕੇ ਮਤਲਬ ਘਰ ਫੂਕ ਦਈਏ, ਕਿਸੇ ਅੱਗ ਲਾ ਦਈਏ, ਕੋਈ ਦੂਜੇ ਧਰਮ ਸਥਾਨ ਦਾ ਨੁਕਸਾਨ ਹੋਏ। ਸੇ ਸਿੱਖੀ ਹੈ ਇਹ ਪੰਜਾਬ ਜਿਉਂਦਾ ਗੁਰਾਂ ਦੇ ਨਾਮ ਉੱਤੇ।